ਪਲੇ ਕਰਕੇ ਯੂ ਕੈਨ ਨਾਟ ਸ਼ੈਲਟਰ ਨੋ ਐਨੀ ਵਨ ਕੈਨ ਨਾਟ ਸੌਰੀ ਸਰ ਸੌਰੀ ਸੌਰੀ ਮੈਂ ਕੈਮਰਾ ਦਿਖਾ ਰਿਹਾ ਜੀ ਮੈਂ ਮੀਡੀਆ ਦਿਖਾ ਰਿਹਾ ਹਾਂ ਨਹੀਂ ਉਹ ਦਿਖਾ ਦਿਓ ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ ਆ ਦੇਖੋ ਜੀ ਮੈਂ ਦੇਖੋ ਇਦਾਂ ਨਹੀਂ ਇਦਾਂ ਨਹੀਂ ਲੈ ਚੁਣਾਂ ਆ ਦੇਖੋ ਆ ਬਘਿਆੜੀ ਪਿੰਡ ਚ ਦਾ另 ਤਰੀਕੇ ਨਾਲ ਦੇ ਦਿਓ ਇਦਾਂ ਨਹੀਂ ਨਾ ਤੁਸੀਂ ਦੇ ਦਿਓ ਤੇਰੇ ਕੋਈ ਨਾ ਅਸਪੈਕਟ ਦੇ ਸਾਬ ਤੋਂ ਦੇਖੋ ਜੀ ਅਸੀਂ ਫੈਰੋ ਇਹ ਮੀਡੀਆ ਡਰਾਮਾ ਜੀ ਇਹੀ ਹੈ ਨਾ ਪਲੀਜ਼ ਕ੍ਰੈਡਲੀ ਇਹ ਡਰਾਮਾ ਨਹੀਂ ਹੋ ਸਕਦਾ ਇਹ ਡਰਾਮਾ ਨਹੀਂ ਆਪ ਡੋਨਟ ਯੂ ਡੋਨਟ ਟ੍ਰਾਈ ਟੂ ਗੈਟ ٹی ਆਰ ਪੀ ਆਊਟ ਆਫ ਇਟ ਇਟਸ ਨੋਟ ਇਅਰ ਯੂ ਡੋਨਟ ਟ੍ਰਾਈ ਅਸੀਂ ਆ ਗਏ ਆ ਮਤਲਬ ਸਾਡੇ ਕੋਲ ਵੀਡੀਓ ਹੈਗੀਆਂ ਪਰ ਲਿਸਨ ਟੂ ਮੀ ਮੈਡਮ ਫਸਟ ਇੱਕ ਮਿੰਟ ਮੈਨੂੰ ਅਰੇ ਬ੍ਰਦਰਸ ਸੁਣ ਲੋ ਇੱਕ ਵਾਰ ਵਾਟ ਏਵਰ ਰਿਪਰੈਜ਼ੈਂਟੇਸ਼ਨ ਯੂ ਹੈਵ ਤੁਸੀਂ ਮੈਨੂੰ ਦੱਸ ਦਿਓ ल्टर एनी वन कैन नॉट शेल्टर सॉरीगल सॉरी मैं तो मैं जवाब दूंगा ਕਲੀਅਰ ਕਰਕੇ ਯੂ ਕੈਨ ਨਾਟ ਸ਼ੈਲਟਰ ਦੋ ਐਨੀਮਨ ਕੈਨ ਨਾਟ ਸਟੈਂਡ ਫੋਰ ਸੌਰੀ ਸਰ ਸੌਰੀ ਸੌਰੀ ਮੈਂ ਕੈਮਰਾ ਦਿਖਾ ਰਿਹਾ ਜੀ ਮੈਂ ਮੀਡੀਆ ਦਿਖਾ ਰਿਹਾ ਆ ਦੇਖ ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ ਆ ਦੇਖੋ ਜੀ ਮੈਂ ਦੇਖੋ ਇਦਾਂ ਨਹੀਂ ਇਦਾਂ ਨਹੀਂ ਲੈ ਚੋਣਾ ਤੁਸੀਂ ਦੇ ਦੋ ਅਲੱਗ ਤਰੀਕੇ ਆ ਭਗਿਆੜੀ ਪਿੰਡ ਚ ਸਾਰਾ ਅਲੱਗ ਤਰੀਕੇ ਨਾਲ ਦੇ ਦਿਓ ਇਦਾਂ ਨਹੀਂ ਨਾ ਤੁਸੀਂ ਦੇ ਦਿਓ ਕੋਈ ਨਾ ਕਰ ਉਹਨੇ ਹੈੱਡਫੋਨ ਡੀਸੀ ਸਾਥ ਤੁਹਾਡਾ ਦੇਖੋ ਜੀ ਅਸੀਂ ਫੈਸਲਾ ਇਹ ਮੀਡੀਆ ਡਰਾਮਾ ਜੀ ਇਹੀ ਹੈ ਨਾ ਪਲੀਜ਼ ਕੈਂਸਲ ਇਹ ਡਰਾਮਾ ਨਹੀਂ ਹੋ ਸਕਦਾ ਇਹ ਡਰਾਮਾ ਨਹੀਂ ਹੋ ਸਕਦਾ ਆਪ ਤੁਸੀਂ ਨਾਲ ਨਹੀਂ ਹੋ ਜਾਏਗਾ ਇਹ ਡਰਾਮਾ ਨਹੀਂ ਹੋ ਸਕਦਾ ਆਪ ਡੋਨਟ ਡੋਨਟ ਟ੍ਰਾਈ ਟੂ ਗੈਟ ٹی ਆਰ ਪੀ ਆਊਟ ਆਫ ਇਟ ਇਟਸ ਨੋਟ ਇਟ ਆਪ ਜੀ ਆ ਗਏ ਆਏ ਆ ਮਤਲਬ ਸਾਡੇ ਕੋਲ ਵੀਡੀਓ ਹੈਗੀਆਂ ਪਰ ਲਿਸਨ ਟੂ ਮੀ ਗਾੜੀ ਤੁਹਾਡੇ ਬੰਦਿਆਂ ਨੂੰ ਲਿਸਨ ਟੂ ਮੀ ਮੈਡਮ ਫਸਟ ਇੱਕ ਮਿੰਟ ਮੈਨੂੰ ਅਰੇ ਬ੍ਰਦਰਸ ਸੁਣ ਲੋ ਇੱਕ ਵਾਰ whatever representation you have this man das dio will verify we will take action as per law only thank you, thank and you. and kindly don't gather more than 5 sure sure first thing sure dusri thing dusri baat ki victim card play karke you cannot shelter sir no anyone victim. cannot shelter sir, no, sorry, legal, sir, illegal sorry, action. sorry, sorry main camera dikha raha hu ji main media dikha raha hu sir mainu deoge to main jawab dunga ਲੇ ਕਰਕੇ ਯੂ ਕੈਨ ਨਾਟ ਸ਼ੈਲਟਰ ਨੀਵਨ ਕੈਨ ਨਾਟ ਸੌਰੀ ਸਰ ਸੌਰੀ ਸੌਰੀ ਮੈਂ ਕੈਮਰਾ ਦਿਖਾ ਰਿਹਾ ਜੀ ਮੈਂ ਮੀਡੀਆ ਦਿਖਾ ਰਿਹਾ ਸਰ ਨਹੀਂ ਉਹ ਦਿਖਾ ਦਿਓ ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ ਆ ਦੇਖੋ ਜੀ ਮੈਂ ਦੇਖੋ ਇਦਾਂ ਨਹੀਂ ਇਦਾਂ ਨਹੀਂ ਲੈ ਚੁਣਾਂ ਆ ਦੇਖੋ ਆ ਬਗਿਆੜੀ ਪਿੰਡ ਚ ਦਾਣੇ ਦੇ ਦੋ ਇਦਾਂ ਨਹੀਂ ਨਾ ਤੁਸੀਂ ਦੇ ਦਿਓ ਤੇਰੇ ਕੋਈ ਨਾ ਉਨੇ ਐਸਪੀ ਡੀ ਸੀ ਸਾਹ ਤੁਹਾਡਾ ਦੇਖੋ ਜੀ ਅਸੀਂ ਫੈਰੋ ਇਹ ਮੀਡੀਆ ਡਰਾਮਾ ਜੀ ਇੱਥੇ ਨਾ ਪਲੀਜ਼ ਕਹਿੰਦੇ ਇਹ ਡਰਾਮਾ ਨਹੀਂ ਹੋ ਸਕਦਾ ਇਹ ਡਰਾਮਾ ਜੀ ਆਪ ਡੋਨਟ ਯੂ ਡੋਨਟ ਟ੍ਰਾਈ ਟੂ ਗੈਟ টি ਆਰ ਪੀ ਆਊਟ ਆਫ ਇਟ ਇਟਸ ਨੋਟ ਇਅਰ ਯੂ ਡੋਨਟ ਟ੍ਰਾਈ ਅਸੀਂ ਆ ਗਏ ਆਏ ਹਾਂ ਮਤਲਬ ਸਾਡੇ ਕੋਲ ਵੀਡੀਓ ਹੈਗੀਆਂ ਪਰ ਲਿਸਨ ਟੂ ਮੀ ਮੈਡਮ ਫਸਟ ਇੱਕ ਮਿੰਟ ਮੈਨੂੰ ਅਰੇ ਬ੍ਰਦਰਸ ਸੁਣ ਲੋ ਇੱਕ ਵਾਰ ਵਾਟ ਏਵਰ ਰਿਪਰੈਜ਼ੈਂਟੇਸ਼ਨ ਯੂ ਹੈਵ ਤੁਸੀਂ ਮੈਨੂੰ ਦੱਸ ਦਿਓ